ਲਓ ਜੀ, ਪਿੰਡ Sihon Majra ਜੀ, Sihon Majra ਪਿੰਡ ਦਿਖਾ ਰਹੇ ਹਾਂ ਜੀ। ਪਿੰਡ ਦੀਆਂ ਗਲੀਆਂ ਦਿਖਾਵਾਂਗੇ, ਪਿੰਡ ਦਾ ਅੰਦਰੂਨ ਦਿਖਾਵਾਂਗੇ ਔਰ ਪਿੰਡ ਦਾ ਵਸੇਬ ਦਿਖਾਵਾਂਗੇ ਜੀ। ਸੀਹੋਂ ਮਾਜਰੇ ਵਾਲਿਓ ਜੀ, ਜਰੂਰ ਕਮੈਂਟ ਕਰਿਓ ਜੀ, ਤੁਸੀਂ ਇਹ ਵੀਡੀਓ ਇਸ ਸਮੇਂ ਕਿੱਥੋਂ ਦੇਖ ਰਹੇ ਹੋ ਜੀ, ਕਿ ਕਿਸ ਥਾਂ ਤੇ ਬੈਠੇ ਹੋ, ਕਿਸ ਦੇਸ਼ 'ਚ ਬੈਠੇ ਹੋ ਔਰ ਕਿਸ ਪ੍ਰਦੇਸ਼ ਦੇ ਵਿੱਚ ਬੈਠੇ ਹੋ। ਨਾਂ ਜਰੂਰ ਦੱਸਿਓ ਜੀ, ਕਿੱਥੇ ਬੈਠੇ ਹੋ ਜੀ ਤੁਸੀਂ। Sihon Majra ਪਿੰਡ ਤੁਹਾਡਾ ਦਿਖਾ ਰਹੇ ਹਾਂ, ਪਿੰਡ ਦੀਆਂ ਗਲੀਆਂ ਦਿਖਾ ਰਹੇ ਹਾਂ ਜੀ। ਪੁਰਾਣੀਆਂ ਯਾਦਾਂ ਜਿਹੜੀਆਂ ਉਹਨਾਂ ਨੂੰ ਤਾਜ਼ਾ ਕਰਦੇ ਹਾਂ ਜੀ। ਕਹਿੰਦੇ ਇੱਥੇ ਪੁਰਾਣੀਆਂ ਪੁਰਾਣੀਆਂ ਹਵੇਲੀਆਂ ਵੀ ਹੈਗੀਆਂ ਜੀ। ਜਿੱਥੇ ਹਵੇਲੀਆਂ ਹੋਈਆਂ ਉੱਥੇ ਜੀ ਰੋਕ ਲਿਓ ਜਰਾ, ਰੋਕ ਕੇ ਦਿਖਾਣਾ। ਖੂਹ ਦਿਖਾਤਾ ਜੀ, ਦੇਖੋ ਜੀ ਪਿੰਡ ਦਾ ਜੀ, ਔਰ ਪੁਰਾਣਾ ਖੂਹ ਸੀਗਾ ਜੀ। ਔਰ ਆਹ ਦੇਖੋ ਜੀ ਪਿੰਡ ਦੀਆਂ ਗਲੀਆਂ ਦੇ ਵਿੱਚ ਆਹ ਇੱਕ ਪੁਰਾਣੀ ਹਵੇਲੀ ਦਿਖਾਣੀ ਹੈ ਜੀ ਤੁਹਾਨੂੰ। ਆਹ ਦੇਖੋ ਜੀ, ਜ਼ਬਰਦਸਤ ਕੰਮ ਹੈ ਜੀ। ਔਰ ਸੀਹੋਂ ਮਾਜਰੇ ਦੇ ਵਿੱਚ ਇੱਕ ਪੁਰਾਣੀ ਹਵੇਲੀ ਜੀ, ਬੜੀ ਜ਼ਬਰਦਸਤ ਗੱਲ ਹੈ ਜੀ। ਔਰ ਇੱਕ ਨਾਲ ਹੀ ਤੁਹਾਨੂੰ ਸਵਾਲ ਪਾਉਂਦੇ ਹਾਂ ਜੀ। ਸਾਨੂੰ ਤਾਂ ਪਤਾ ਹੈ, ਕਈ ਵਾਰੀ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ ਹੁੰਦਾ, ਇਸ ਕਰਕੇ ਪੁੱਛਦੇ ਹਾਂ ਕਿ ਇਹਨੂੰ ਕੀ ਕਹਿੰਦੇ ਆ ਜੀ। ਆਹ ਦੇਖੋ ਜੀ, ਸਾਹਮਣੇ ਕੈਮਰਾ ਪਾ ਕੇ ਦਿਖਾ ਰਹੇ ਹਾਂ ਜੀ। ਉੱਪਰਲੇ ਪਾਸੇ ਮੋਗਾ ਜਿਹਾ ਕੱਢਿਆ ਹੁੰਦਾ। ਆਹ ਹੇਠਾਂ ਹੈ ਜੀ ਬਾਰੀ ਜੀ, ਕਈ ਬਾਰੀ ਵੀ ਕਹਿੰਦੇ ਆ ਤੇ ਹੋਰ ਤੁਸੀਂ ਕੀ ਕਹਿੰਦੇ, ਤੁਹਾਡੇ ਪਿੰਡਾਂ 'ਚ ਇਸ ਨੂੰ ਕੀ ਕਹਿੰਦੇ ਸੀ? ਦੇਖੋ ਜੀ, ਇਹ ਪੁਰਾਣੀਆਂ ਇਮਾਰਤਾਂ ਬਹੁਤ ਕੁਝ ਬੋਲਦੀਆਂ, ਬਹੁਤ ਕੁਝ ਬਿਆਨ ਕਰਦੀਆਂ ਜੀ। ਜਦੋਂ ਅਸੀਂ ਲਖਨਊ ਜਾਂਦੇ ਹਾਂ ਨਾ ਜੀ, ਤਾਂ ਲਖਨਊ ਦੇ ਵਿੱਚ ਅਜਿਹੀਆਂ ਇਮਾਰਤਾਂ ਬਹੁਤ ਮਿਲਦੀਆਂ, ਹੋਰ ਪੁਰਾਣੇ ਸ਼ਹਿਰਾਂ ਦੇ ਵਿੱਚ ਵੀ ਬਹੁਤ ਇਮਾਰਤਾਂ ਮਿਲਦੀਆਂ, ਪਰ ਪਿੰਡ ਦੇ ਅੰਦਰੂਨ ਦੇ ਵਿੱਚ ਅਜਿਹੀ ਕੋਈ ਇਮਾਰਤ ਮਿਲੇ ਤਾਂ ਵੱਡੀ ਗੱਲ ਹੈ ਜੀ। ਸੀਹੋਂ ਮਾਜਰੇ ਦੇ ਵਿੱਚ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਅਗਸਤ 1937 ਦੀ ਬਣੀ ਹੋਈ ਹੈ ਜੀ ਇਹ ਬਿਲਡਿੰਗ ਜੀ। ਸਰਦਾਰ ਰਲਾ ਸਿੰਘ ਥੰਮਣ, ਇੰਜੀਨੀਅਰ ਐਂਡ ਕੰਟਰੈਕਟਰ ਜੀ, ਉਹਨਾਂ ਨੇ ਬਣਾਈ ਹੈ ਜੀ ਇਹ ਦੇਖੋ ਬਿਲਡਿੰਗ। ਔਰ ਇਹ ਬਿਲਡਿੰਗ ਦਾ ਆ ਦਰਵਾਜ਼ਾ ਵੇਖਿਆ ਹੀ ਬਣਦਾ ਜੀ। ਕਿਆ ਕਹਿਣੇ ਜੀ, ਕਿਸ ਤਰ੍ਹਾਂ ਬਣਾਉਂਦੇ ਸੀਗੇ ਜੀ ਦਰਵਾਜ਼ੇ, ਕਿਸ ਤਰ੍ਹਾਂ ਡਿਜ਼ਾਈਨ ਬਣਾਉਂਦੇ ਸੀ, ਕਿੰਨਾ ਸਮਾਂ ਲਾ ਕੇ ਕੰਮ ਕਰਦੇ ਹੁੰਦੇ ਸੀ ਉਹ ਪੁਰਾਣੇ ਕਾਰੀਗਰ ਜੀ। ਆਹ ਦੇਖੋ ਕਾਰੀਗਰੀ ਤੁਹਾਨੂੰ ਦਿਖਾ ਰਹੇ ਆ, ਵੇਖਿਆ ਹੀ ਬਣਦੀ ਜੀ। ਆਹ ਦੇਖੋ ਮੁੱਠਾ ਜਿਹਾ ਕਿੰਨਾ ਵਧੀਆ ਬਣਾਇਆ ਜੀ, ਔਰ ਕਿੰਨਾ ਮੁਸ਼ਕਲ ਹੁੰਦਾ ਸੀ ਉਦੋਂ ਕੰਮ ਕਰਨਾ ਜੀ। ਔਰ ਦੇਖੋ ਹੁਣ ਪਿੰਡ ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਵੀਡੀਓ ਦੇ ਵਿੱਚ ਅਖੀਰ ਤੱਕ ਜੀ। ਹੋਰ ਵੀ ਹੈਗੀ ਜੀ ਇਹੋ ਜਿਹੀ ਇੱਕ ਹੋਰ ਬਿਲਡਿੰਗ ਵੀ ਦਿਖਾਵਾਂਗੇ ਜੀ। ਆਹ ਦੇਖੋ ਅੰਦਰੂਨ ਸੀਹੋਂ ਮਾਜਰੇ ਦਾ ਜੀ। ਦੇਖੋ ਜੀ, ਪਿੰਡਾਂ ਦੀਆਂ ਗਲੀਆਂ 'ਚ ਜਦੋਂ ਅਸੀਂ ਘੁੰਮਦੇ ਆਂ, ਪੁਰਾਣੀਆਂ ਇਮਾਰਤਾਂ ਨੂੰ ਦੇਖਦੇ ਆਂ ਔਰ ਖੂਹਾਂ ਨੂੰ ਦੇਖਦੇ ਆਂ, ਗਲੀਆਂ ਪੁਰਾਣੀਆਂ ਦੇਖਦੇ ਆਂ ਤਾਂ ਨਜ਼ਾਰਾ ਆ ਜਾਂਦਾ ਜੀ। ਆਹ ਦੇਖੋ ਜੀ, ਸੀਹੋਂ ਮਾਜਰੇ ਵਾਲਿਓ, ਤੁਹਾਡਾ ਪਿੰਡ ਦਿਖਾ ਰਹੇ ਆ। ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਜਰੂਰ ਕਰਿਓ ਕਮੈਂਟ ਜੀ। ਇੱਕ ਆਹ ਬਿਲਡਿੰਗ ਜੀ, ਆਹ ਦੇਖੋ ਜੀ ਉੱਪਰ ਜੀ ਪਾਣੀ ਦਾ ਡਰੇਨੇਜ ਸਿਸਟਮ ਕਿੱਦਾਂ ਹੁੰਦਾ ਸੀਗਾ ਜੀ, ਕਮੈਂਟ ਕਰਕੇ ਦੱਸਣਾ ਜੀ। ਫੇਰ ਉਹੀ ਗੱਲ, ਇੱਕ ਸਵਾਲ ਤੁਹਾਨੂੰ ਹੋਰ ਪਾ ਰਹੇ ਹਾਂ ਜੀ। ਆਹ ਡਰੇਨੇਜ ਸਿਸਟਮ ਹੈ ਜੀ, ਦੇਖੋ ਛੱਤ ਤੋਂ ਪਾਣੀ ਹੇਠਾਂ ਆਉਂਦਾ ਜੀ। ਔਰ ਇਹ ਪਾਣੀ ਆਉਣ ਦਾ ਸਿਸਟਮ ਕੀ ਹੈ ਜੀ, ਕਿੱਦਾਂ ਵਧੀਆ ਹੁੰਦਾ ਸੀਗਾ? ਤੁਸੀਂ ਕਮੈਂਟ ਕਰਕੇ ਦੱਸਣਾ ਜੀ ਕਿ ਇਸ ਪਾਣੀ ਦੇ ਨਿਕਾਸ ਦੀ ਪ੍ਰਣਾਲੀ ਨੂੰ, ਇਸ ਪਾਣੀ ਦੇ ਨਿਕਾਸ ਦੇ ਸਿਸਟਮ ਨੂੰ ਕੀ ਕਹਿੰਦੇ ਸੀ? ਆਹ ਦੇਖੋ ਦੋਹੇ ਪਾਸੇ ਕਿਸ ਤਰੀਕੇ ਨਾਲ ਬਣਾਇਆ ਹੁੰਦਾ ਸੀਗਾ, ਇੱਥੋਂ ਲੰਘਦਾ ਹੁੰਦਾ ਸੀਗਾ ਜੀ ਪਾਣੀ ਜੀ।
ਅੱਜ ਕੱਲ੍ਹ ਇਹ ਡਰੇਨੇਜ ਸਿਸਟਮ ਨਹੀਂ ਹੈ ਔਰ ਪੁਰਾਣੇ ਸਮੇਂ 'ਚ ਹੋਇਆ ਕਰਦਾ ਸੀ। ਕੀ ਤੁਹਾਡੇ ਘਰਾਂ ਦੇ ਵਿੱਚ ਵੀ ਅਜਿਹਾ ਸਿਸਟਮ ਸੀਗਾ? ਜੇ ਸੀਗਾ ਤਾਂ ਜਰੂਰ ਕਮੈਂਟ ਕਰਿਓ ਜੀ। ਆਹ ਦੇਖੋ ਜੀ, ਇੱਕ ਪੁਰਾਣੀ ਹਵੇਲੀ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੀਹੋਂ ਮਾਜਰੇ ਦੀ ਜੀ। ਕਿਆ ਕਮਾਲ ਦੀ ਹਵੇਲੀ ਹੈ ਜੀ, ਕਿਆ ਜ਼ਬਰਦਸਤ ਕੰਮ ਹੈ ਜੀ। ਆਹ ਦੇਖਿਆ ਹੀ ਬਣਦੀ ਜੀ। ਆਹ ਦੇਖੋ ਜੀ ਬਿਲਡਿੰਗ ਜੀ। Ropar ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਅਜਿਹੀ ਇਮਾਰਤ ਹੋਣਾ ਬੜੀ ਵੱਡੀ ਗੱਲ ਹੈ ਜੀ। ਆਹ ਦੇਖੋ ਇਮਾਰਤ ਦਾ ਸਿਸਟਮ ਜੀ। ਇੱਕ ਸਵਾਲ ਹੋਰ ਪਾਉਂਦੇ ਆ ਜੀ। ਆਹ ਦੇਖੋ, ਇਹਨੂੰ ਕੀ ਕਹਿੰਦੇ ਆ ਜੀ? ਇਹਨੂੰ ਕੀ ਕਹਿੰਦੇ ਆ ਜੀ? ਪੰਜਾਬੀ ਵਿਰਸੇ ਦੇ ਵੀਡੀਓਜ਼ ਕਰਦੇ ਆ, ਇਸ ਕਰਕੇ ਪੁੱਛਣਾ ਚਾਹੁੰਦੇ ਜੀ, ਇਹ ਘਰਾਂ ਦੇ ਆਲੇ ਦੁਆਲੇ ਅਕਸਰ ਹੁੰਦੇ ਸੀਗੇ ਜੀ, ਇਹਨਾਂ ਨੂੰ ਕੀ ਕਹਿੰਦੇ ਆ ਜੀ? ਜਰੂਰ ਕਮੈਂਟ ਕਰਕੇ ਦੱਸਿਓ ਜੀ। ਆਹ ਦੇਖੋ ਫੇਰ ਇਸ ਘਰ ਦਾ ਦਰਵਾਜ਼ਾ ਵੀ ਵੇਖਿਆ ਹੀ ਬਣਦਾ ਜੀ ਔਰ ਵੇਖਿਆ ਹੀ ਬਣਦੀ ਜੀ ਇਹ ਇਮਾਰਤ ਜੀ। ਔਰ ਇਸ ਤਰ੍ਹਾਂ ਹੁੰਦਾ ਸੀਗਾ ਜੀ ਕੰਸਟਰਕਸ਼ਨ ਦਾ ਕੰਮ ਜੀ। ਮਜ਼ਾ ਆ ਗਿਆ ਜੀ ਦੇਖ ਕੇ ਜੀ। ਆਹ ਦੇਖੋ ਜੀ ਇਮਾਰਤ, ਹਵੇਲੀ ਦੇਖ ਕੇ ਮਜ਼ਾ ਆ ਗਿਆ ਜੀ। ਜਰੂਰ ਕਮੈਂਟ ਕਰਿਓ ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਅਜਿਹੀਆਂ ਹਵੇਲੀਆਂ ਹੈਗੀਆਂ ਤਾਂ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ, ਉਸ ਨੂੰ ਸ਼ੂਟ ਕਰਾਂਗੇ। ਆਹ ਹਵੇਲੀ ਦੇਖ ਕੇ ਜੀ ਪਿੰਡ ਸੀਹੋਂ ਮਾਜਰੇ ਦੀ ਬਹੁਤ ਚੰਗਾ ਲੱਗਿਆ। ਕਿਆ ਕਹਿਣੇ ਜੀ, ਹਵੇਲੀ ਦੇਖ ਕੇ ਮਜ਼ਾ ਆ ਗਿਆ ਜੀ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵੀਡੀਓ ਤੇ ਕੋਈ ਯਾਦ ਸੀਹੋਂ ਮਾਜਰੇ ਦੇ ਨਾਲ ਜੁੜੀ ਹੋਈ ਹੈ ਤਾਂ ਕਮੈਂਟ ਕਰਦੇ ਰਹੋ ਜੀ। ਆਹ ਦੇਖੋ ਜੀ, ਸਵਾਰੀ ਸਾਡੀ ਤਿਆਰ ਹੈ ਜੀ। ਸਰਦਾਰ ਜਸਬੀਰ ਸਿੰਘ ਜੀ ਸਾਨੂੰ ਪਿੰਡ ਦੀਆਂ ਗਲੀਆਂ ਘੁਮਾ ਰਹੇ ਨੇ ਜੀ। ਚੱਲੀਏ ਜੀ ਅੱਗੇ ਜੀ। ਲਓ ਜੀ, ਲਓ ਜੀ, ਪਿੰਡ ਦੇ ਵਿੱਚੋਂ ਹੁੰਦੇ ਹੋਏ ਜਾ ਰਹੇ ਹਾਂ ਜੀ ਪਿੰਡ ਸੀਹੋਂ ਮਾਜਰਾ ਦੀ। ਪੰਜਾਬੀ ਫਿਲਮਾਂ ਦੀਆਂ ਸ਼ੂਟਿੰਗਸ ਵੀ ਹੁੰਦੀਆਂ ਰਹਿੰਦੀਆਂ ਨੇ ਜੀ। ਆਹ ਇੱਕ ਦੇਖੋ ਘਰ ਦਿਖਾਉਂਦੇ ਆ ਪੁਰਾਣਾ ਤੁਹਾਨੂੰ। ਇੱਥੇ ਪੰਜਾਬੀ ਫਿਲਮ ਅਰਦਾਸ ਦੀ ਸ਼ੂਟਿੰਗ ਹੋਈ ਹੈ ਜੀ। ਆਹ ਦੇਖੋ ਜੀ, ਕਮਾਲ ਦਾ ਜੀ ਪੁਰਾਣੀ ਬਿਲਡਿੰਗ ਜੀ, ਔਰ ਇਹਨਾਂ ਨੇ ਕਿਸ ਤਰੀਕੇ ਨਾਲ ਇਸ ਨੂੰ ਟਿਪ ਟਾਪ ਕਰਕੇ ਦਿਖਾਇਆ ਹੈ। ਔਰ ਭਾਜੀ ਦੱਸ ਰਹੇ ਨੇ ਜੀ ਕਿ ਅਰਦਾਸ ਫਿਲਮ ਦੀ ਸ਼ੂਟਿੰਗ ਇਸ ਹਵੇਲੀ ਦੇ ਵਿੱਚ ਹੋਈ ਸੀਗੀ ਜੀ। ਕਮਾਲ ਦੀ ਗੱਲ ਹੈ, ਬੜੇ ਵਧੀਆ। ਆਹ ਦੇਖੋ ਹੈ ਕਿ ਕਿਆ ਮੀਨਾਕਾਰੀ ਕੀਤੀ ਹੁੰਦੀ ਸੀ ਪੁਰਾਣੇ ਮਿਸਤਰੀਆਂ ਨੇ ਜੀ। ਕਮਾਲ ਦੀ ਗੱਲ ਹੈ। ਤੁਹਾਡੀ ਕੋਈ ਅਜਿਹੀ ਕੋਈ ਯਾਦ ਹੋਵੇ ਨਾ ਜੀ ਪੁਰਾਣੀ ਤਾਂ ਜਰੂਰ ਸਾਂਝੀ ਕਰਿਓ। ਪਿੰਡ ਸੀਹੋਂ ਮਾਜਰਾ ਦੇ ਵਿੱਚ ਇਹ ਘਰ ਜਿਹੜਾ ਅਸੀਂ ਦਿਖਾ ਰਹੇ ਹਾਂ, ਇੱਥੇ ਫਿਲਮ ਅਰਦਾਸ ਦੀ ਸ਼ੂਟਿੰਗ ਵੀ ਹੋਈ ਹੈ ਜੀ। ਔਰ ਅਜਿਹੀਆਂ ਇਮਾਰਤਾਂ ਮੇਰਾ ਮੰਨਣਾ ਹੈ ਕਿ ਜੇਕਰ ਸ਼ੂਟਿੰਗਸ ਦੇ ਲਈ ਵਰਤੀਆਂ ਜਾਣ ਤਾਂ ਰੈਵਨਿਊ ਵੀ ਜਨਰੇਟ ਹੋ ਸਕਦਾ ਹੈ, ਪਿੰਡ ਵਾਲਿਆਂ ਨੂੰ ਜਿਹੜਾ ਰੁਜ਼ਗਾਰ ਵੀ ਮਿਲ ਸਕਦਾ ਜੀ। ਪਿੰਡ ਸੀਹੋਂ ਮਾਜਰੇ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ ਜੀ ਔਰ ਪੁਰਾਣੀਆਂ ਇਮਾਰਤਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਜੀ। ਕਮੈਂਟ ਸੈਕਸ਼ਨ 'ਚ ਲਿਖਿਓ ਜੀ ਕਿ ਸੀਹੋਂ ਮਾਜਰਾ ਜਿਹੜਾ ਹੈ ਉਹਦੇ ਆਲੇ ਦੁਆਲੇ ਦੇ 10 ਕੁ ਪਿੰਡਾਂ ਦੇ ਨਾਂ ਜ਼ਰੂਰ ਲਿਖਿਓ ਜੀ। ਆਹ ਰਸਤਾ ਜਾਂਦਾ ਜੀ, ਦੇਖੋ ਜੀ, ਬਿਲਕੁਲ ਹਾਈਵੇ ਵੱਲ ਨੂੰ ਚੰਡੀਗੜ੍ਹ ਵਾਲੇ ਪਾਸਿਓਂ, ਜੇਕਰ Ropar ਚੰਡੀਗੜ੍ਹ ਹਾਈਵੇ ਆ ਉੱਥੋਂ ਆਉਂਦੇ ਆ ਤਾਂ ਇਹ ਉਹ ਰਸਤਾ ਹੈ ਜੀ। ਆਹ ਸਾਹਮਣੇ ਪਿੰਡ ਦੀਆਂ ਗਲੀਆਂ, ਐਕਚੁਅਲੀ ਸਟਾਰਟ ਪਿੰਡ ਇੱਥੋਂ ਹੀ ਹੁੰਦਾ ਹੈ ਨਾ ਜੀ। ਜੇ ਅਸੀਂ ਉਧਰੋਂ ਆਈਏ ਹਾਈਵੇ ਤੋਂ, ਪਿੰਡ ਇੱਥੋਂ ਹੀ ਸਟਾਰਟ ਹੁੰਦਾ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਲੰਘ ਰਹੇ ਜੀ। ਸੀਹੋਂ ਮਾਜਰੇ ਪਿੰਡ ਦੇ ਆਲੇ ਦੁਆਲੇ ਦੇ 10 ਕੁ ਪਿੰਡਾਂ ਦੇ ਨਾਂ ਜ਼ਰੂਰ ਲਿਖੋ ਜੀ, ਮਸ਼ਹੂਰ ਪਿੰਡਾਂ ਦੇ, ਔਰ ਸਾਨੂੰ ਦੱਸ ਪਾਓ ਕਿ ਫਲਾਣੇ ਪਿੰਡ ਦੇ ਵਿੱਚ ਕੋਈ ਬਜ਼ੁਰਗ ਬੈਠੇ ਹੈ ਜੀ, ਜਿਹੜੇ 100 ਸਾਲ ਤੋਂ ਟੱਪੇ ਹੋਏ ਬਜ਼ੁਰਗ ਹੈ, ਜਿਨ੍ਹਾਂ ਦੀ ਉਮਰ 100 ਸਾਲ ਤੋਂ ਵੱਧ ਹੈ। ਜ਼ਰੂਰ ਸਾਨੂੰ ਦੱਸ ਪਾਇਆ ਕਰੋ। ਅਸੀਂ ਰਿਕਾਰਡ ਕਰਨਾ ਚਾਹੁੰਦੇ ਉਹਨਾਂ ਬਜ਼ੁਰਗਾਂ ਨੂੰ ਤਾਂ ਜੋ ਅਸੀਂ ਪੰਜਾਬੀ ਵਿਰਸੇ ਦੇ ਅਤੀਤ ਦੀਆਂ ਗੱਲਾਂ ਜਿਹੜੀਆਂ ਹੈ ਉਹਨਾਂ ਨੂੰ, ਉਹਨਾਂ ਦੀ ਡਾਕੂਮੈਂਟਰੀ ਬਣਾ ਲਈਏ ਤੇ ਉਹ ਰਿਕਾਰਡ ਤਿਆਰ ਕਰ ਲਈਏ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ। ਦੇਖੋ, ਸੀਹੋਂ ਮਾਜਰੇ ਦੇ ਆਲੇ ਦੁਆਲੇ ਦੇ ਜੇਕਰ ਪਿੰਡਾਂ ਦੇ ਵਿੱਚ ਕੋਈ ਬਜ਼ੁਰਗ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਔਰ ਅਸੀਂ ਉਸ ਪਿੰਡ ਦੇ ਵਿੱਚ ਉਹਨਾਂ ਬਜ਼ੁਰਗਾਂ ਦੇ ਘਰ ਪਹੁੰਚ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਅੱਜ ਇਸ ਪਿੰਡ ਦੇ ਵਿੱਚ ਅਸੀਂ ਕੁਝ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਔਰ ਉਹ ਜਲਦੀ ਹੀ ਨਸ਼ਰ ਕਰਾਂਗੇ। ਪਿੰਡ ਸੀਹੋਂ ਮਾਜਰੇ ਦੇ ਵੀਡੀਓ, ਬੜੇ ਯਾਦਗਾਰੀ ਵੀਡੀਓਜ਼ ਸ਼ੂਟ ਕੀਤੇ ਜੀ। ਆਹ ਬੜੀਆਂ ਵਧੀਆ ਗਲੀਆਂ ਜੀ ਹੈ, ਕਮਾਲ ਦੀ ਗੱਲ ਹੈ। ਪੁਰਾਣਾ ਜਿਹਾ ਜਿਵੇਂ Ropar ਸ਼ਹਿਰ 'ਚ ਹੁੰਦਾ ਨਾ, ਪੁਰਾਣਾ ਸ਼ਹਿਰ ਹੈ, ਅੰਦਰ ਅੰਦਰ ਗਲੀਆਂ ਜੀ, ਕੁਰਾਲੀ ਦੇ ਵਿੱਚ ਹੈ, ਖਰੜ ਦੇ ਵਿੱਚ ਹੈ ਜਾਂ ਹੋਰ ਪੁਰਾਣੇ ਸ਼ਹਿਰਾਂ 'ਚ ਹੁੰਦੀ ਹੈ, ਉਸ ਤਰ੍ਹਾਂ ਹੀ ਹੈ। ਆਹ ਦਰਵਾਜ਼ਾ ਲੱਗਦਾ ਮੈਨੂੰ ਪਿੰਡ ਦਾ ਹੈ ਜੀ। ਆਹਾ, ਇਹ ਫੇਰ ਉੱਥੇ ਮੋੜ ਤੇ ਪਹੁੰਚ ਗਏ ਜੀ, ਕਮਾਲ ਦੀ ਗੱਲ ਹੈ। ਇੱਕ ਹੋਰ ਖੂਹ ਹੈ ਇੱਥੇ, ਤਿੰਨ ਚਾਰ ਖੂਹ ਹੈ ਮੇਰੇ ਖਿਆਲ ਪਿੰਡ ਦੇ ਵਿੱਚ ਜੀ। ਆਹ ਤਾਂ ਖੂਹ ਬਣਾਇਆ ਹੀ ਬੜਾ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਹੁੰਚ ਗਏ ਜੀ। ਦੇਖੋ ਅਸੀਂ ਜੀ ਪਹੁੰਚ ਗਏ ਸੀ। ਹਾਂਜੀ, ਪਾਣੀ ਚੱਲਦਾ ਜੀ। ਹਾਂ, ਮੈਂ ਕਿਸੇ ਸਮੇਂ ਖੂਹ ਚੱਲਦੇ ਹੁੰਦੇ ਸੀਗੇ ਇਹ ਹੈ, ਕਿਸੇ ਸਮੇਂ ਖੂਹ ਚੱਲਦੇ ਹੁੰਦੇ ਸੀਗੇ। ਲਓ ਜੀ, ਚੱਲਦੇ ਹਾਂ ਜੀ ਹੁਣ। ਪੰਜਾਬ ਦੀ ਵਿਰਾਸਤ ਜੀ, ਵਾਕਈ ਜੀ ਪਿੰਡ ਵਾਲਿਆਂ ਨੂੰ ਸਲੂਟ ਬਣਦਾ ਜੀ ਕਿ ਇਹਨਾਂ ਨੇ ਪੰਜਾਬ ਦੀ ਵਿਰਾਸਤ ਨੂੰ ਕਿੱਦਾਂ ਸੰਭਾਲ ਕੇ ਰੱਖਿਆ, ਕਿੰਨਾ ਵਧੀਆ ਪੇਂਟ ਕੀਤਾ ਹੋਇਆ ਔਰ ਨਾਲ ਜਿਹੜਾ ਹੈ ਇਸ ਦੇ ਆਲੇ ਦੁਆਲੇ ਜਿਹੜਾ ਪਾਣੀ ਦਾ ਨਿਕਾਸ ਦਾ ਸਿਸਟਮ ਵੀ ਵੇਖਿਆ ਹੀ ਬਣਦਾ ਜੀ। ਆਹ ਖੂਹ ਦੇ ਦੁਆਲੇ ਸਾਰੇ ਪਾਣੀ ਦਾ ਨਿਕਾਸ ਹੁੰਦਾ ਸੀਗਾ ਜੀ। ਕਿਸੇ ਸਮੇਂ ਤਾਂ ਇੱਥੇ ਪੂਰੀਆਂ ਰੌਣਕਾਂ ਲੱਗਦੀਆਂ ਹੋਣੀਆਂ ਜੀ। ਹੈ ਜੀ, ਪੂਰੀਆਂ ਰੌਣਕਾਂ ਲੱਗਦੀਆਂ ਹੋਣੀਆਂ।
ਬਹੁਤ ਰੌਣਕਾਂ ਲੱਗਦੀ ਸੀ ਭਾਈ।
ਹੈ ਜੀ,
ਉਰੇ ਬੈਠਣੇ ਨੂੰ ਜਗ੍ਹਾ ਨਹੀਂ ਮਿਲਦੀ।
ਜਗ੍ਹਾ ਨਹੀਂ ਸੀ ਮਿਲਦੀ,
ਇੰਨੀ ਰੌਣਕ। ਲੱਜਾਂ ਲੁੱਜਾਂ ਹੁੰਦੀਆਂ, ਪਾਣੀ ਭਰਦੇ ਤੇ।
ਹਾਂ, ਕਮਾਲ।
ਪਾਣੀ ਬਹੁਤ ਹੁੰਦਾ ਤਾ।
ਭਰਿਆ ਤੁਸੀਂ ਬਹੁਤ?
ਬਹੁਤ। ਬਥੇਰਾ ਭਰਿਆ, ਮੈਸਾਂ ਨੂੰ ਪਿਲਾਇਆ, ਆਪ ਵੀ ਭਰਿਆ।
ਅੱਛਾ।
ਕੱਪੜਾ ਲੀੜਾ ਸਾਰਾ ਉਰੀਏ ਧੋਣਾ। ਹੋਰ ਅੱਗੇ ਤਾਂ ਬਥੇਰਾ ਪਾਣੀ ਤਾਂ, ਹੁਣ ਪਾਣੀ ਨਹੀਂ ਹੈ।
ਹੁਣ ਪਾਣੀ ਨਹੀਂ ਹੈ, ਪਾਣੀ ਤਾਂ ਹੁਣ ਖੂਹਾਂ 'ਚ ਖਤਮ ਹੋ ਗਿਆ, ਜ਼ਮੀਨ 'ਚ ਵੀ ਖਤਮ ਹੋ ਗਿਆ, ਹੁਣ ਬੋਤਲਾਂ 'ਚ ਆ ਗਿਆ, ਬੋਤਲਾਂ ਤੋਂ ਬਾਅਦ ਚਮਚਿਆਂ 'ਚ ਆ ਜਾਣਾ ਜੀ। ਹੈਂ, ਸਹੀ ਗੱਲ ਹੈ ਨਾ ਜੀ? ਹੌਲੀ ਹੌਲੀ ਪਾਣੀ ਚਮਚਿਆਂ 'ਚ ਪਹੁੰਚ ਜਾਣਾ, ਬਸ ਡ੍ਰੌਪਰ 'ਚ ਆ ਜਾਣਾ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਪਾਣੀ ਪੰਜਾਬ ਦਾ ਖਤਮ ਹੋ ਗਿਆ, ਖੂਹ ਸੁੱਕ ਗਿਆ। ਕਹਿੰਦੇ ਖੂਹਾਂ ਦਾ ਪਾਣੀ ਜਿਹੜਾ ਹੈ ਪਹਿਲਾਂ ਬਹੁਤ ਹੁੰਦਾ ਸੀ, ਹੁਣ ਤਾਂ ਖੂਹ 'ਚ ਪਾਣੀ ਹੈ ਨਹੀਂ।
ਮਿੱਠਾ ਪਾਣੀ ਹੁੰਦਾ ਸੀ ਖੂਹ ਦਾ।
ਹਾਂ, ਮੈਂ ਕਿਹਾ ਖੂਹ 'ਚੋਂ ਪਾਣੀ ਚਲਾ ਗਿਆ, ਜ਼ਮੀਨ 'ਚੋਂ ਪਾਣੀ ਚਲਾ ਗਿਆ, ਫਿਰ ਇਹ ਬੋਤਲਾਂ 'ਚ ਆ ਗਿਆ ਪਾਣੀ, ਬੋਤਲਾਂ ਤੋਂ ਬਾਅਦ ਚਮਚਿਆਂ 'ਚ, ਚਮਚਿਆਂ ਤੋਂ ਬਾਅਦ ਡਰੋਪਾਂ 'ਚ।
ਹਾਂ, ਡਰੋਪਾਂ 'ਚ ਆ ਜਾਣਾ।
ਹਾਂ, ਫਿਰ ਉਹ ਲੈਂਡ ਪੂਲਿੰਗ ਪਾਲਿਸੀ ਦੁਬਾਰਾ ਬਣਾਉਣੀ ਪੈਣੀ ਹੈ ਪਿੰਡ ਵਸਾਉਣ ਦੇ ਲਈ। ਫਿਰ ਵੱਡੀਆਂ ਵੱਡੀਆਂ ਕਲੋਨੀਆਂ ਨਾ ਜਿਹੜੀਆਂ, ਉਹ ਅਕਵਾਇਰ ਕਰਕੇ ਉਹਨਾਂ ਨੂੰ ਮਤਲਬ ਢਾਹ ਕੇ ਫੇਰ ਜ਼ਮੀਨਾਂ ਬਣਾਉਣੀਆਂ ਪੈਣੀਆਂ, ਕੋਈ ਫਸਲਾਂ ਤਾਂ ਮਿਲਣੀਆਂ ਨਹੀਂ ਫਿਰ।
ਹੋਣੀ ਨਹੀਂ ਹੈ।
ਸਹੀ ਗੱਲ ਕਹੀ ਨਾ ਜੀ?
ਫਸਲਾਂ ਤਾਂ ਖਤਮ ਹੀ ਹੋ ਰਿਹਾ ਹੁਣ।
ਹਾਂ, ਮੇਰੇ ਨਾ ਦਿਮਾਗ 'ਚ ਆਉਂਦੀ ਗੱਲ ਵੀ ਇਹ ਲੈਂਡ ਪੂਲਿੰਗ, ਲੈਂਡ ਪੂਲਿੰਗ ਅੱਜ ਤੋਂ 50 ਸਾਲ ਬਾਅਦ ਜਿਹੜੀ ਲੈਂਡ ਪੂਲਿੰਗ ਬਣਨੀ ਹੈ, ਉਹਦੇ ਵਿੱਚ ਤਾਂ ਫਿਰ ਪਿੰਡ ਵਸਾਉਣੇ ਪੈਣੇ ਆ।
ਪਿੰਡ ਅਲੱਗ ਵਸਣੇ ਆ।
ਹਾਂ, ਫਿਰ ਸ਼ਹਿਰ ਢਾਉਣੇ ਐ, ਪਿੰਡ ਵਸਾਉਣੇ ਐ, ਤਾਂ ਹੀ ਅਨਾਜ ਆਊ, ਤਾਂ ਹੀ ਦੁੱਧ ਆਊ, ਤਾਂ ਹੀ ਫਸਲ ਆਊ।
ਹਾਂ, ਪਿੰਡ। ਹਾਂ,
ਕਿਆ ਖਿਆਲ ਸਹੀ ਆ ਰਿਹਾ ਇਹ?
ਖਿਆਲ ਸਹੀ ਹੈ ਇਹ, ਇਹੀ ਕੰਮ ਹੋਣਾ।
ਹੈ? ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ।
ਤੁਹਾਡਾ ਪਿੰਡ ਦਿਖਾ ਰਹੇ ਹਾਂ ਸਰ, ਤੁਹਾਡਾ ਪਿੰਡ ਦਿਖਾ ਰਹੇ ਹਾਂ Sihon Majra ਦੁਨੀਆ।
ਹਾਂ, ਠੀਕ ਹੈ ਜੀ। ਮੈਂ ਦੇਖਦਾ ਹੁੰਦਾ ਕਈ ਵਾਰੀ, ਮੈਂ ਬਾਈ ਜੀ ਪਤਾ ਨਹੀਂ ਕਿੱਧਰ ਘੁੰਮੀ ਜਾਂਦਾ, ਮੈਂ ਸਾਡੇ ਪਿੰਡ ਦਾ ਨੰਬਰ
ਅੱਛਾ, ਆਹ ਤੁਹਾਡੇ ਪਿੰਡ ਦਾ ਨੰਬਰ ਲਾਤਾ ਜੀ।
ਅੱਜ ਰਾਤ
ਆਹ ਦੇਖੋ ਜੀ, ਕਹਿੰਦੇ ਵੀ ਬਾਈ ਜੀ ਦੇ ਵੀਡੀਓ ਦੇਖਦੇ ਆ, ਪਰ ਆਹ ਦੇਖੋ ਜੀ ਤੁਹਾਡੇ ਪਿੰਡ ਦਾ ਨੰਬਰ ਲਾਤਾ ਔਰ ਖੂਹ ਦਿਖਾਇਆ, ਬਹੁਤ ਸੋਹਣਾ ਲੱਗਿਆ, ਤੁਸੀਂ ਡੈਕੋਰੇਟ ਬਹੁਤ ਵਧੀਆ ਕੀਤਾ ਹੋਇਆ ਜੀ। ਚਲੋ ਕੋਈ ਗੱਲ ਨਹੀਂ।
ਕੱਲ੍ਹ ਬੱਚੇ ਨੇ ਤੀਆਂ ਮਨਾਈਆਂ ਇੱਥੇ
ਕਰਤਾ ਕੱਲ ਬਹੁਤ ਸੋਹਣਾ।
ਇੱਥੇ ਤੀਆਂ ਬਣਾਈਆਂ ਜੀ?
ਕੱਲ੍ਹ। ਹਾਂ ਹਾਂ,
ਅੱਛਾ, ਇੱਕ ਕੰਮ ਕਰਿਓ ਜੀ ਪੰਜਾਬੀਓ, ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, Ropar ਜ਼ਿਲ੍ਹੇ ਦੀ ਖਾਸ ਤੌਰ ਤੇ ਮੈਂ ਗੱਲ ਕਹਿਣਾ ਕਿ ਜੇਕਰ ਤੁਹਾਡੇ ਆਲੇ ਦੁਆਲੇ ਕਿਸੇ ਨੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਪਿੰਡ ਦੇ ਵਿੱਚ, ਤਾਂ ਸਾਨੂੰ ਸੱਦਾ ਪੱਤਰ ਦਿਓ, ਅਸੀਂ ਉਸ ਵੀਡੀਓ ਨੂੰ ਸ਼ੂਟ ਕਰਾਂਗੇ ਤੇ ਸਾਰੇ ਪੰਜਾਬੀਆਂ ਨੂੰ ਦਿਖਾਵਾਂਗੇ ਜੀ। ਜੇ ਪਤਾ ਲੱਗ ਜਾਂਦਾ ਨਾ ਸੀ, ਅਸੀਂ ਆ ਜਾਣਾ ਸੀ, ਪਹਿਲਾਂ ਹੀ ਆ ਜਾਣਾ ਸੀ।
ਇਹ ਟਾਈਮ ਆ ਜਾਂਦੇ, ਬਹੁਤ ਵਧੀਆ ਪ੍ਰੋਗਰਾਮ ਤਾਂ ਕੱਲ।
ਕੱਲ੍ਹ ਆਏ ਟਾਈਮ ਦਾ ਪ੍ਰੋਗਰਾਮ।
ਅੱਛਾ, ਆਹ ਤਾਂ ਗਲਤੀ ਹੋ ਗਈ ਸਾਡੇ ਤੇ, ਫਿਰ ਸਾਡੀ ਗਲਤੀ ਹੈ ਇਹ, ਕੋਈ ਨਹੀਂ, ਫਿਰ ਧਿਆਨ ਰੱਖਾਂਗੇ ਜੀ।
ਹੋਰ
ਸ਼ੁਕਰੀਆ ਜੀ, ਧੰਨਵਾਦ ਜੀ। ਔਰ ਪਿੰਡਾਂ ਵਾਲੇ ਸਾਰੇ ਸਾਡੇ ਵੀਡੀਓਜ਼ ਦੇਖਦੇ ਨੇ, ਇਹ ਤਾਂ ਹੋਰ ਵੀ ਚੰਗਾ ਲੱਗਿਆ ਜੀ, ਸਬਸਕ੍ਰਾਈਬਰਸ ਮਿਲ ਗਏ ਸਾਨੂੰ ਔਰ ਦੋਸਤ ਮਿੱਤਰ ਮਿਲ ਜਾਂਦੇ ਆ, ਬਹੁਤ ਚੰਗਾ ਲੱਗਦਾ ਜੀ। ਪਿੰਡ Sihon Majra ਦਾ ਇਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ, ਜ਼ਰੂਰ ਕਰਿਓ ਕਮੈਂਟ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਥੋਂ ਅਸੀਂ ਵੀਡੀਓ ਅੱਜ ਸ਼ੂਟ ਕਰਨੇ ਸ਼ੁਰੂ ਕੀਤੇ ਹੈ ਤੇ ਕਾਫੀ ਵੀਡੀਓਜ਼ ਇਸ ਘਰ ਤੋਂ ਅਸੀਂ ਸ਼ੂਟ ਕੀਤੇ ਹੈ। ਰਾਜ ਪਟਵਾਰੀ ਜੀ ਦਾ ਘਰ ਹੈ ਜੀ, ਪੰਜਾਬ ਦੇ ਬਹੁਤ ਵੱਡੇ ਲੇਖਕ ਲਿਖਾਰੀ, ਵੱਡੇ ਵੱਡੇ ਸਿੰਗਰਸ ਨੇ ਇਹਨਾਂ ਦੇ ਗੀਤ ਗਾਏ ਜੀ ਔਰ ਇਹਨਾਂ ਦੇ ਵੀਡੀਓਜ਼ ਅਸੀਂ ਸ਼ੂਟ ਕੀਤੇ ਜੀ। ਕਰਿਆ ਜੀ Sihon Majra ਦਿਖਾਇਆ ਜੀ ਸਾਰਾ ਜੀ।
ਦਿਖਾ ਦਿਆ ਜੀ।
ਹਾਂਜੀ ਹਾਂਜੀ, ਦਿਖਾਤਾ ਜੀ, ਸਾਰਾ ਦਿਖਾਤਾ ਜੀ। ਔਰ ਬੇਬੇ ਸਾਰਾ ਪਿੰਡ ਦਿਖਾਤਾ ਤੁਹਾਡਾ ਜੀ, ਸਾਰਾ ਪਿੰਡ ਦਿਖਾਤਾ। ਔਰ ਬੇਬੇ ਦੀਆਂ ਇੰਟਰਵਿਊਜ਼ ਬੜੀਆਂ ਖਾਸ ਹੈ, ਦੇਖਣ ਵਾਲੀਆਂ, ਦੇਖਿਓ ਜਰੂਰ। ਬੇਬੇ ਨਛੱਤਰ ਕੌਰ 3, ਠੀਕ ਹੈ ਜੀ, ਬੇਬੇ ਨਛੱਤਰ ਕੌਰ 3 ਜੀ, ਪਿੰਡ Sihon Majra ਜੀ।
ਬਿਲਕੁਲ।
ਧੰਨਵਾਦ ਜੀ, ਸ਼ੁਕਰੀਆ। ਚੈਨਲ ਦੇ ਨਾਲ ਬਣੇ ਰਹਿਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।